ਅੱਜ ਪਵਿੱਤਰ ਨਗਰੀ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਜਗ੍ਹਾ ਜਿਹੜੀ ਸਾਡੀ ਬਾਹਰ ਜਾ ਕੇ ਰਾਮ ਤੀਰਥ, ਵਾਲਮੀਕ, ਭਗਵਾਨ ਵਾਲਮੀਕੀ ਜੀ। ਅੱਜ ਇੱਥੇ ਪਰਿਵਾਰ ਸਮੇਤ ਆਏ ਹਾਂ। ਪਰਮਾਤਮਾ ਨੇ ਨਿਆਮਤ ਬਖਸ਼ੀ ਹੈ। ਨਿਆਮਤ ਦਾ ਮਤਲਬ ਹੁੰਦਾ ਹੈ ਭਗਵਾਨ ਦੀ, ਰੱਬ ਦੀ, ਖੁਦਾ ਦੀ ਸੌਗਾਤ।
ਸੌਗਾਤ।
ਸੋ ਉਹਦਾ ਨਾਮ ਵੀ ਨਿਆਮਤ ਰੱਖਿਆ ਸੀ। ਸੋ ਅੱਜ ਮੱਥਾ ਟੇਕਣ ਲਈ ਆਏ ਹਾਂ ਇੱਥੇ ਪਵਿੱਤਰ ਸ਼ਹਿਰ 'ਚ। ਬਸ ਇਹੀ ਦੁਆ ਕੀਤੀ ਹੈ। ਦਰਬਾਰ ਸਾਹਿਬ ਵੀ ਜਾ ਕੇ ਆਏ, ਇੱਥੇ ਵੀ, ਅੱਗੇ ਰਾਮ ਤੀਰਥ ਜਾ ਰਹੇ। ਇਹੀ ਦੁਆ ਕਿ ਪੰਜਾਬ 'ਚ ਸੁੱਖ ਸ਼ਾਂਤੀ ਬਣੀ ਰਵੇ, ਸਾਡੀ ਭਾਈਚਾਰਕ ਸਾਂਝ ਬਣੀ ਰਵੇ, ਇਹਨੂੰ ਕੋਈ ਨਜ਼ਰ ਨਾ
ਉਹਨਾਂ ਨੂੰ ਕਹੋ ਮੋਮੈਂਟੋ ਇੱਥੇ ਮੰਗਾ ਲਓ ਦੌੜ ਕੇ।
ਔਰ ਜਿਹੜਾ ਪੰਜਾਬ ਦੇ ਲੋਕਾਂ ਦਾ ਜਿਹੜਾ
ਉਹਨਾਂ ਨੂੰ ਕਹੋ ਮੋਮੈਂਟੋ ਇੱਥੇ ਹੀ ਮੰਗਾ ਲੈਣ।
ਭਾਈਚਾਰਾ ਹੈ, ਉਹ ਬਣਿਆ ਰਵੇ ਤੇ ਤਰੱਕੀਆਂ ਤੇ ਤੰਦਰੁਸਤੀਆਂ ਹਰ ਘਰ ਦੇ ਵਿੱਚ ਆਉਣ। ਤੇ ਰੰਗਲੇ ਪੰਜਾਬ ਦਾ ਜਿਹੜਾ ਸੁਪਨਾ ਹੈ, ਉਹਦੇ ਰੰਗ ਜਿਹੜੇ ਨੇ ਉਹ ਉੱਗਣੇ ਸ਼ੁਰੂ।
ਪੰਜਾਬ ਅੰਦਰ ਕਿਸ ਤਰ੍ਹਾਂ ਦਾ ਹੁੰਗਾਰਾ ਸਰ ਮਿਲ ਰਿਹਾ ਹੈ ਲੋਕ ਸਭਾ ਇਲੈਕਸ਼ਨ?
ਮੈਂ ਇੱਥੇ ਰਾਜਨੀਤਿਕ ਗੱਲ ਨਹੀਂ ਕਰੂੰਗਾ, ਬਾਹਰ ਰੈਲੀ ਤੇ ਜਾ ਕੇ ਮੈਨੂੰ ਜੋ ਮਰਜ਼ੀ ਪੁੱਛ ਲਿਓ। ਇਹ ਭਗਵਾਨ ਦਾ ਘਰ ਹੈ, ਇੱਥੇ ਆਪਾਂ ਇੱਕ ਦੂਜੇ ਦੇ ਕੋਈ ਟੀਕਾ ਟਿੱਪਣੀ ਕਰਦੇ ਚੰਗੇ।
ਇੱਥੇ ਮੰਗਣ ਆਏ ਹਾਂ।
ਤਾਂ ਮੰਗਣ ਆਇਆ।
ਸਰ, ਕੀ ਅਰਦਾਸ ਕੀਤੀ?
ਅਰਦਾਸ ਇਹੀ ਹੈ ਜੀ, ਪੰਜਾਬ ਸੁਖੀ ਵਸੇ, ਸਾਡੀ ਸਾਰਿਆਂ ਦੀ ਭਾਈਚਾਰਕ ਸਾਂਝ, ਜਿਹਨੂੰ ਤੋੜਨ ਦੀਆਂ ਲੱਖ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਨਹੀਂ ਟੁੱਟੀ। ਇਹ ਮਾਣ ਵੀ ਮਹਿਸੂਸ ਕਰਦਾ ਮੈਂ ਇੱਕ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ, ਮੁੱਖ ਮੰਤਰੀ ਹੋਣ ਦੇ ਨਾਤੇ, ਕਿ ਮੇਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਈਦਾਂ, ਗੁਰਪੁਰਬ, ਰਾਮਨੌਮੀਆਂ, ਉਹ ਦੀਵਾਲੀਆਂ, ਦੁਸਹਿਰੇ ਇਕੱਠੇ ਮਨਾਉਂਦੇ। ਕਾਕਾ ਚਾਵਲਾ ਜੀ, ਜੋ ਕਿ ਬਹੁਤ ਇਸ ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ, ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨੇ ਉਹਨਾਂ 'ਚ ਮੋਹਰੀ ਹੁੰਦੇ ਨੇ। ਇਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ, ਆਪਾਂ ਬੈਠ ਕੇ ਘਰੇ ਆਇਓ ਚੰਡੀਗੜ੍ਹ 'ਚ, ਵੋਟਾਂ ਤੋਂ ਬਾਅਦ ਬੈਠ ਕੇ ਆਪਾਂ ਇਹ ਨਕਸ਼ਾ ਉਲੀਕੀਏ। ਇਹ ਤਾਰਾਂ ਦੇ ਜਾਲ, ਇਹ ਸੀਵਰੇਜ ਦੀਆਂ ਪ੍ਰੋਬਲਮਾਂ, ਇੱਥੇ ਸਫਾਈ ਦਾ। ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘੱਟੋ ਘੱਟ ਅਸੀਂ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ। ਐਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਦੁਰਗਿਆਣਾ ਮੰਦਿਰ, ਦੁਰਗਿਆਣਾ ਮੰਦਿਰ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਤੋਂ ਬਾਘਾ ਬਾਰਡਰ, ਬਾਘਾ ਬਾਰਡਰ ਤੋਂ ਰਾਮ ਤੀਰਥ। ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲੇ ਨੇ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਵੀ ਕਰੋ, ਦੋ ਦੋ ਚਾਰ ਚਾਰ ਜਾਣੇ ਰਲ ਕੇ ਤੁਸੀਂ ਬੱਸਾਂ ਲਓ, ਸਰਕਾਰ ਤੁਹਾਨੂੰ ਬੱਸਾਂ ਦੇਊਗੀ, ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ ਅਸੀਂ। ਸੋ 30-30 ਸੀਟਰ ਬੱਸਾਂ ਬਹੁਤ ਵਧੀਆ ਤਰੀਕੇ ਨਾਲ ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਲਿਖਿਆ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇਹੋ ਜਿਹੇ ਫੰਕਸ਼ਨ ਕਰਨ ਵਾਸਤੇ ਜਗ੍ਹਾ ਬਣਾ ਦਾਂਗੇ। ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ, ਉਹ ਕਰ ਲੇ, ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਕਿ ਮੈਂ ਵਿਆਹ ਕਰਨ ਸਾਰ ਮੈਂ ਮੱਥਾ ਟੇਕ ਕੇ ਆਵਾਂ ਪਵਿੱਤਰ ਨਗਰੀ 'ਚ, ਜਾਂ ਕਿਸੇ ਨੇ ਆਪਣੇ ਬੱਚੇ ਦੀ ਲੋਹੜੀ ਮਨਾਉਣੀ ਹੈ, ਕਿਸੇ ਨੇ ਨਵਾਂ ਸਾਲ ਮਨਾਉਣਾ ਹੈ, ਕਿਸੇ ਨੇ ਆਪਣਾ ਕੋਈ ਵੀ ਉਤਸਵ ਕਰਨਾ ਹੈ, ਸੈਲੀਬ੍ਰੇਸ਼ਨ ਕਰਨੀ, ਉਹਦੇ ਵਾਸਤੇ ਸੈਲੀਬ੍ਰੇਸ਼ਨ ਪੁਆਇੰਟ ਬਣਾਵਾਂਗੇ, ਉੱਤੇ ਲਿਖਿਆ ਜਾਏ।